ਅਸੀਂ ਗੁਰਦੁਆਰਾ, ਅਸੀਂ ਗੁਰੂ ਘਰ, ਅਸੀਂ ਲੰਗਰ ਲਾਇਆ ਹੋਇਆ ਜੀ ਸੇਵਾ ਕਰਨ ਵਾਸਤੇ। ਅਸੀਂ ਹੁਣ ਇਸ ਟਾਈਮ ਦੁੱਧ ਕਿੱਥੋਂ ਲੈ ਕੇ ਆਈਏ ਜੀ?
ਬਾਦਲ ਦਾ ਬਾਪ ਬਣ ਗਿਆ ਨਾ।
ਇਹ ਨਿਰੀ ਰਬੜ ਵਰਗਾ ਦੁੱਧ ਹੈ ਜੀ, ਨਿਰੀ ਰਬੜ ਵਰਗਾ ਦੁੱਧ ਹੈ ਜੀ।
ਬੰਦੇ ਖੜੇ, ਬੈਂਬਾ ਖੜੇ ਨਹੀਂ।
ਮੇਰੀ ਗੁਰਦਾਸ ਮੋਹਾਲੀ ਵੇਰਕਾ ਮਿਲਕ ਪਲਾਂਟ ਨੂੰ ਕਿ ਇਸ ਚੀਜ਼ ਦੇ ਉੱਪਰ ਤੁਸੀਂ ਕਿਉਂ ਨਹੀਂ।
ਵਿੱਚ ਮਾਰੀ ਹੱਥ।
ਅਸੀਂ ਗੁਰਦੁਆਰਾ, ਅਸੀਂ ਗੁਰੂ ਘਰ, ਅਸੀਂ ਲੰਗਰ ਲਾਇਆ ਹੋਇਆ ਜੀ ਸੇਵਾ ਕਰਨ ਵਾਸਤੇ। ਅਸੀਂ ਹੁਣ ਇਸ ਟਾਈਮ ਦੁੱਧ ਕਿੱਥੋਂ ਲੈ ਕੇ ਆਈਏ ਜੀ? ਤੁਸੀਂ ਆਪ ਦੇਖੋ।
ਦਿਖਾਈਂ ਆ ਸਾਈਡ ਨੂੰ ਕਰ।
ਦੇਖੋ ਜੀ।
ਸਾਰੀ ਵੀਡੀਓ ਘੁਮਾ ਆਹ ਦੇਖ ਲੈ, ਬੰਦੇ ਖੜੇ, ਬੈਂਬਾ ਖੜੇ ਨਹੀਂ,
ਦੇ। ਦੇਖੋ ਦੁੱਧ ਦਾ ਕੀ ਹਾਲ ਹੈ ਜੀ। ਮੇਰੀ ਗੁਰਦਾਸ ਮੋਹਾਲੀ ਵੇਰਕਾ ਮਿਲਕ ਪਲਾਂਟ ਨੂੰ ਕਿ ਇਸ ਚੀਜ਼ ਦੇ ਉੱਪਰ ਤੁਸੀਂ ਕਿਉਂ ਨਹੀਂ।
ਵਿੱਚ ਮਾਰੀ ਹੱਥ।
ਆਹ ਦੇਖ ਲੈ, ਗੌਰ ਕਰਦੇ। ਆਹ ਦੇਖ ਲੈ, ਦੇਖੋ।
ਦੇਖੋ।
ਭੈਣ ਚੋ ਜ਼ਹਿਰ ਚਿੱਟਾ, ਇਹ ਬਾਦਲ ਦਾ ਬਾਪ ਬਣ ਗਿਆ ਨਾ।
ਇਹ ਨਿਰੀ ਰਬੜ ਵਰਗਾ ਦੁੱਧ ਹੈ ਜੀ, ਨਿਰੀ ਰਬੜ ਵਰਗਾ ਦੁੱਧ ਹੈ ਜੀ।
ਇਹ ਅਸਲੀ ਚਿੱਟਾ, ਇਹ ਚਿੱਟਾ, ਅਸਲੀ ਚਿੱਟਾ ਇਹ।
ਇਹ ਮੰਗੂ ਤੋਂ ਲਿਆਂਦਾ ਹੈ ਜੀ।
ਆ ਦੇਖੋ ਜੀ, ਖੋਲ, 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 ਦਿਖਾ ਦੇ।
ਰਾਤ ਦੇ ਕੇ ਗਿਆ ਸੀ, ਰਾਤ। ਰਾਤ ਲੈ ਕੇ ਆਣਾ ਸੀ ਨਹੀਂ, ਕੁਇੰਟਲ ਦੁੱਧ ਲੈਣਾ, ਸ਼ਨੀ ਕੋਲ ਲੈ ਆਣਾ ਸੀ, ਸ਼ਨੀ ਦਾ ਦੁੱਧ ਮੈਂ ਪਰਲੇ ਸਾਈਡ ਪਾਇਆ ਸੀ, ਤੇ ਉਹਦਾ ਦੁੱਧ ਸੀ ਉਹ ਵਿੱਚ ਪਾਇਆ ਸੀ।
ਅਸੀਂ ਗੁਰਦੁਆਰਾ, ਅਸੀਂ ਗੁਰੂ ਘਰ, ਅਸੀਂ ਲੰਗਰ ਲਾਇਆ ਹੋਇਆ ਜੀ ਸੇਵਾ ਕਰਨ ਵਾਸਤੇ। ਅਸੀਂ ਹੁਣ ਇਸ ਟਾਈਮ ਦੁੱਧ ਕਿੱਥੋਂ ਲੈ ਕੇ ਆਈਏ ਜੀ?
ਬਾਦਲ ਦਾ ਬਾਪ ਬਣ ਗਿਆ ਨਾ।
ਇਹ ਨਿਰੀ ਰਬੜ ਵਰਗਾ ਦੁੱਧ ਹੈ ਜੀ, ਨਿਰੀ ਰਬੜ ਵਰਗਾ ਦੁੱਧ ਹੈ ਜੀ।
ਬੰਦੇ ਖੜੇ, ਬੈਂਬਾ ਖੜੇ ਨਹੀਂ।
ਮੇਰੀ ਗੁਰਦਾਸ ਮੋਹਾਲੀ ਵੇਰਕਾ ਮਿਲਕ ਪਲਾਂਟ ਨੂੰ ਕਿ ਇਸ ਚੀਜ਼ ਦੇ ਉੱਪਰ ਤੁਸੀਂ ਕਿਉਂ ਨਹੀਂ।
ਵਿੱਚ ਮਾਰੀ ਹੱਥ।
ਅਸੀਂ ਗੁਰਦੁਆਰਾ, ਅਸੀਂ ਗੁਰੂ ਘਰ, ਅਸੀਂ ਲੰਗਰ ਲਾਇਆ ਹੋਇਆ ਜੀ ਸੇਵਾ ਕਰਨ ਵਾਸਤੇ। ਅਸੀਂ ਹੁਣ ਇਸ ਟਾਈਮ ਦੁੱਧ ਕਿੱਥੋਂ ਲੈ ਕੇ ਆਈਏ ਜੀ? ਤੁਸੀਂ ਆਪ ਦੇਖੋ।
ਦਿਖਾਈਂ ਆ ਸਾਈਡ ਨੂੰ ਕਰ।
ਦੇਖੋ ਜੀ।
ਸਾਰੀ ਵੀਡੀਓ ਘੁਮਾ ਆਹ ਦੇਖ ਲੈ, ਬੰਦੇ ਖੜੇ, ਬੈਂਬਾ ਖੜੇ ਨਹੀਂ।
ਦੇ। ਦੇਖੋ ਦੁੱਧ ਦਾ ਕੀ ਹਾਲ ਹੈ ਜੀ। ਮੇਰੀ ਗੁਰਦਾਸ ਮੋਹਾਲੀ ਵੇਰਕਾ ਮਿਲਕ ਪਲਾਂਟ ਨੂੰ ਕਿ ਇਸ ਚੀਜ਼ ਦੇ ਉੱਪਰ ਤੁਸੀਂ ਕਿਉਂ ਨਹੀਂ।
ਵਿੱਚ ਮਾਰੀ ਹੱਥ।
ਆਹ ਦੇਖ ਲੈ, ਗੌਰ ਕਰਦੇ। ਆਹ ਦੇਖ ਲੈ, ਦੇਖੋ।
ਦੇਖੋ।
ਭੈਣ ਚੋ ਜ਼ਹਿਰ ਚਿੱਟਾ, ਇਹ ਬਾਦਲ ਦਾ ਬਾਪ ਬਣ ਗਿਆ ਨਾ।
ਇਹ ਨਿਰੀ ਰਬੜ ਵਰਗਾ ਦੁੱਧ ਹੈ ਜੀ, ਨਿਰੀ ਰਬੜ ਵਰਗਾ ਦੁੱਧ ਹੈ ਜੀ।
ਇਹ ਅਸਲੀ ਚਿੱਟਾ, ਇਹ ਚਿੱਟਾ, ਅਸਲੀ ਚਿੱਟਾ ਇਹ।
ਇਹ ਮੰਗੂ ਤੋਂ ਲਿਆਂਦਾ ਹੈ ਜੀ।
ਆ ਦੇਖੋ ਜੀ, ਖੋਲ, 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 ਦਿਖਾ ਦੇ।
ਰਾਤ ਦੇ ਕੇ ਗਿਆ ਸੀ, ਰਾਤ। ਰਾਤ ਲੈ ਕੇ ਆਣਾ ਸੀ ਨਹੀਂ, ਕੁਇੰਟਲ ਦੁੱਧ ਲੈਣਾ, ਸ਼ਨੀ ਕੋਲ ਲੈ ਆਣਾ ਸੀ, ਸ਼ਨੀ ਦਾ ਦੁੱਧ ਮੈਂ ਪਰਲੇ ਸਾਈਡ ਪਾਇਆ ਸੀ, ਤੇ ਉਹਦਾ ਦੁੱਧ ਸੀ ਉਹ ਵਿੱਚ ਪਾਇਆ ਸੀ।
ਅਸੀਂ ਗੁਰਦੁਆਰਾ, ਅਸੀਂ ਗੁਰੂ ਘਰ, ਅਸੀਂ ਲੰਗਰ ਲਾਇਆ ਹੋਇਆ ਜੀ ਸੇਵਾ ਕਰਨ ਵਾਸਤੇ। ਅਸੀਂ ਹੁਣ ਇਸ ਟਾਈਮ ਦੁੱਧ ਕਿੱਥੋਂ ਲੈ ਕੇ ਆਈਏ ਜੀ?
ਬਾਦਲ ਦਾ ਬਾਪ ਬਣ ਗਿਆ ਨਾ।
ਇਹ ਨਿਰੀ ਰਬੜ ਵਰਗਾ ਦੁੱਧ ਹੈ ਜੀ, ਨਿਰੀ ਰਬੜ ਵਰਗਾ ਦੁੱਧ ਹੈ ਜੀ।
ਬੰਦੇ ਖੜੇ, ਬੈਂਬਾ ਖੜੇ ਨਹੀਂ।
ਮੇਰੀ ਗੁਰਦਾਸ ਮੋਹਾਲੀ ਵੇਰਕਾ ਮਿਲਕ ਪਲਾਂਟ ਨੂੰ ਕਿ ਇਸ ਚੀਜ਼ ਦੇ ਉੱਪਰ ਤੁਸੀਂ ਕਿਉਂ ਨਹੀਂ।
ਵਿੱਚ ਮਾਰੀ ਹੱਥ।
ਅਸੀਂ ਗੁਰਦੁਆਰਾ, ਅਸੀਂ ਗੁਰੂ ਘਰ, ਅਸੀਂ ਲੰਗਰ ਲਾਇਆ ਹੋਇਆ ਜੀ ਸੇਵਾ ਕਰਨ ਵਾਸਤੇ। ਅਸੀਂ ਹੁਣ ਇਸ ਟਾਈਮ ਦੁੱਧ ਕਿੱਥੋਂ ਲੈ ਕੇ ਆਈਏ ਜੀ? ਤੁਸੀਂ ਆਪ ਦੇਖੋ।
ਦਿਖਾਈਂ ਆ ਸਾਈਡ ਨੂੰ ਕਰ।
ਦੇਖੋ ਜੀ।
ਸਾਰੀ ਵੀਡੀਓ ਘੁਮਾ ਆਹ ਦੇਖ ਲੈ, ਬੰਦੇ ਖੜੇ, ਬੈਂਬਾ ਖੜੇ ਨਹੀਂ।
ਦੇ। ਦੇਖੋ ਦੁੱਧ ਦਾ ਕੀ ਹਾਲ ਹੈ ਜੀ। ਮੇਰੀ ਗੁਰਦਾਸ ਮੋਹਾਲੀ ਵੇਰਕਾ ਮਿਲਕ ਪਲਾਂਟ ਨੂੰ ਕਿ ਇਸ ਚੀਜ਼ ਦੇ ਉੱਪਰ ਤੁਸੀਂ ਕਿਉਂ ਨਹੀਂ।
ਵਿੱਚ ਮਾਰੀ ਹੱਥ।
ਆਹ ਦੇਖ ਲੈ, ਗੌਰ ਕਰਦੇ। ਆਹ ਦੇਖ ਲੈ, ਦੇਖੋ।
ਦੇਖੋ।
ਭੈਣ ਚੋ ਜ਼ਹਿਰ ਚਿੱਟਾ, ਇਹ ਬਾਦਲ ਦਾ ਬਾਪ ਬਣ ਗਿਆ ਨਾ।
ਇਹ ਨਿਰੀ ਰਬੜ ਵਰਗਾ ਦੁੱਧ ਹੈ ਜੀ, ਨਿਰੀ ਰਬੜ ਵਰਗਾ ਦੁੱਧ ਹੈ ਜੀ।
ਇਹ ਅਸਲੀ ਚਿੱਟਾ, ਇਹ ਚਿੱਟਾ, ਅਸਲੀ ਚਿੱਟਾ ਇਹ।
ਇਹ ਮੰਗੂ ਤੋਂ ਲਿਆਂਦਾ ਜੀ।
ਆ ਦੇਖੋ ਜੀ, ਖੋਲ ਖੋਲ ਖੋਲ, ਦਿਖਾ ਦੇ।
ਰਾਤ ਦੇ ਕੇ ਗਿਆ ਸੀ, ਰਾਤ ਨੂੰ ਲੈ ਕੇ ਆਣਾ ਸੀ ਨਹੀਂ, ਕੁਆਂਟਲ ਦੁੱਧ ਲੈਣਾ ਸ਼ਨੀ ਕੋ ਲੈ ਜਾਣਾ ਸੀ। ਸ਼ਨੀ ਦਾ ਦੁੱਧ ਮੈਂ ਪਰਲੇ ਸਾਈਡ ਪਾਇਆ ਸੀ ਤੇ ਉਹਦਾ ਦੁੱਧ ਸੀ ਉਹ ਵਿੱਚ ਪਾਇਆ ਸੀ।